ਮੈਂ Manjit Kaur ਗਿੱਲ janda ਆਪਣੀ ਅੱਜ ਦੀ ਰਚਨਾ ਬੇਬੇ ਬਾਪੂ ਲੈ ਕੇ ਹਾਜ਼ਰ ਹਾਂ ਜੀ। ਕੋਠੀਆਂ ਕਾਰਾਂ ਸਾਰੇ ਵੰਡਦੇ, ਬੇਬੇ ਬਾਪੂ ਦੀ ਵੰਡ ਕਦੇ ਵੀ ਕਰਿਓ ਨਾ। ਸੋਨਾ ਵੰਡ ਲਿਓ, ਚਾਂਦੀ ਵੰਡ ਲਿਓ, ਕੱਪੜਾ ਲੀੜਾ, ਘਰ ਹਵੇਲੀ ਵੰਡ ਲਿਓ, ਭਾਂਡਾ ਠੀਕਰ, ਦਾਣਾ ਫੱਕਾ ਵੰਡ ਲਿਓ। ਬੇਬੇ ਦਾ ਸੰਦੂਕ ਇੱਕ ਜਣਾ ਹੀ ਲੈ ਲਿਓ, ਉਸ 'ਤੇ ਆਰੀ ਧਰਿਓ ਨਾ। ਕੋਠੀਆਂ ਕਾਰਾਂ ਸਾਰੇ ਵੰਡਦੇ, ਬੇਬੇ ਬਾਪੂ ਦੀ ਵੰਡ ਕਦੇ ਵੀ ਕਰਿਓ ਨਾ। ਭੁੱਖੇ ਰਹਿ ਰਹਿ ਕੇ ਜਿਨ੍ਹਾਂ ਨੇ ਪਾਲਿਆ ਤੇ ਪੜ੍ਹਾਇਆ, ਬੇਬੇ ਨੇ ਚੁੱਲ੍ਹੇ ਦੀ ਅੱਗ ਹੰਢਾਈ, ਬਾਪੂ ਨੇ ਤਨ ਕੱਪੜਾ ਨਾ ਪਾਇਆ। ਅੱਜ ਉਹਨਾਂ ਹੀ ਪੁੱਤਰਾਂ ਨੇ ਸਭ ਚੀਜ਼ਾਂ ਨੂੰ ਵਾਂਡੇ ਪਾਇਆ। ਮਾਂ ਆਪਣੀ ਨੂੰ ਪੁੱਤਰੋ ਕੰਨਾਂ ਤੋਂ ਬੁੱਸੀ ਕਰਿਓ ਨਾ। ਕੋਠੀਆਂ ਕਾਰਾਂ ਸਾਰੇ ਵੰਡਦੇ, ਬੇਬੇ ਬਾਪੂ ਦੀ ਵੰਡ ਕਦੇ ਵੀ ਕਰਿਓ ਨਾ। ਜਿਹੜੇ ਪੁੱਤਰਾਂ ਨੂੰ ਚੁੰਮ ਚੁੰਮ ਕੇ ਹਿੱਕ ਨਾਲ ਸੀ ਲਾਉਂਦੇ, ਉਹੀ ਪੁੱਤਰ ਘਰ ਵਿੱਚ ਰੋਲਣ ਬਣ ਗਏ ਅੱਜ ਬੇਗਾਨੇ। ਬੇਬੇ ਬਾਪੂ ਨੂੰ ਆਸ਼ਰਮ ਛੱਡਣ ਦੇ ਲਾਉਂਦੇ ਪਏ ਨਿਸ਼ਾਨੇ। ਜਾਂਦੀ ਜਾਂਦੀ ਬੇਬੇ ਕਹਿੰਦੀ, ਸੱਗੀ ਫੁੱਲ ਤੇ ਪਰਾਂਦੀ ਵੰਡਿਓ ਨਾ। ਕੋਠੀਆਂ ਕਾਰਾਂ ਸਾਰੇ ਵੰਡਦੇ, ਬੇਬੇ ਬਾਪੂ ਦੀ ਵੰਡ ਕਦੇ ਵੀ ਕਰਿਓ ਨਾ। ਜਦ ਤੱਕ ਸੀ ਸਾਡੇ ਕੋਲ ਮਿਲਖ ਜ਼ਮੀਨਾਂ, ਤਦ ਤੱਕ ਸਾਨੂੰ ਭਰਮਾਉਂਦੇ ਰਹੇ। ਕਿਸੇ ਨੇ ਵੀ ਨਾ ਸੋਚਿਆ, ਸਾਡੇ ਜ਼ਖ਼ਮਾਂ 'ਤੇ ਲੂਣ ਛਿੜਕਾਉਂਦੇ ਰਹੇ। ਅਸਾਂ ਕਿਹੜੀ ਸੀ ਐਸ਼ ਕਮਾਉਣੀ, ਤਾਂ ਵੀ ਮਿਲ ਕੇ ਕਹਿਰ ਢਾਉਂਦੇ ਰਹੇ। ਕੁੱਲੀ ਗੁੱਲੀ ਜੁੱਲੀ ਲਈ ਵੰਡ ਵੰਡਾਈ ਪਾਇਓ ਨਾ। ਕੋਠੀਆਂ ਕਾਰਾਂ ਸਾਰੇ ਵੰਡਦੇ, ਬੇਬੇ ਬਾਪੂ ਦੀ ਵੰਡ ਕਦੇ ਵੀ ਕਰਿਓ ਨਾ। ਗਿੱਲ janda ਆਖੇ, ਕਾਸ਼ ਜੇ ਥੋੜ੍ਹਾ ਪੜ੍ਹ ਲੈਂਦੇ, ਅੱਜ ਪੈਨਸ਼ਨ ਨਾਲ ਜੁਦਾ ਘਰ ਵਸਾ ਲੈਂਦੇ। ਜੋ ਤੁਸਾਂ ਸਾਡਾ ਹਸ਼ਰ ਬਣਾਇਆ, ਉਸ ਤੋਂ ਆਪਣਾ ਆਪ ਬਚਾ ਲੈਂਦੇ। ਰੱਬਾ, ਇੱਕ ਜੇ ਧੀ ਦੇ ਦਿੰਦਾ, ਸਾਡੇ ਸਾਰੇ ਦੁੱਖ ਵੰਡਾ ਦਿੰਦੀ। ਸਰਕਾਰੇ ਦਰਬਾਰੇ ਕੋਈ ਪਹੁੰਚ ਕਰਾਉਂਦੀ, ਨਹੀਂ ਤਾਂ ਪੁਲਿਸ ਨੂੰ ਇਤਲਾਹ ਦਿੰਦੀ। ਪੱਕਾ ਯਕੀਨ ਉਸਨੇ ਕੁਝ ਨਹੀਂ ਸੀ ਵੰਡਾਉਣਾ, ਸਾਨੂੰ ਆਪਣੇ ਦਿਲ ਤੇ ਘਰ ਵਿੱਚ ਥਾਂ ਦਿੰਦੀ। ਪੱਕਾ ਯਕੀਨ ਉਸਨੇ ਕੁਝ ਨਹੀਂ ਸੀ ਵੰਡਾਉਣਾ, ਸਾਨੂੰ ਆਪਣੇ ਦਿਲ ਤੇ ਘਰ ਵਿੱਚ ਥਾਂ ਦਿੰਦੀ। ਬਹੁਤ ਬਹੁਤ ਧੰਨਵਾਦ ਜੀ।